ਹੈਲੋ ਦੋਸਤੋ ਸਵਾਗਤ ਹੈ ਤੁਹਾਡਾ ਮੇਰੇ YouTube ਕੁਕਿੰਗ ਚੈਨਲ ਲੇਵੜਾ ਕੁਕਿੰਗ ਦੇ ਵਿੱਚ ਤੇ ਅੱਜ ਆਪਾਂ ਬਣਾਵਾਂਗੇ ਘਰ ਦੇ ਵਿੱਚ ਹੀ ਬਹੁਤ ਆਸਾਨ ਤਰੀਕੇ ਨਾਲ ਤਿਆਰ ਹੋਣ ਵਾਲੀ ਤੇ ਬਹੁਤ ਹੀ ਘੱਟ ਸਮਾਨ ਨਾਲ ਤਿਆਰ ਹੋਣ ਵਾਲੀ ਕੋਕੋਨਟ ਬਰਫੀ ਚਲੋ ਸ਼ੁਰੂ ਕਰਦੇ ਹਾਂ ਠੀਕ ਹੈ ਜੀ ਤੇ ਮੈਂ ਇੱਕ ਬੌਲ ਹੈ ਜਿਹੜਾ ਕੋਕੋਨਟ ਦਾ ਲਿਆ ਵਾ ਤੇ ਉਹਦੇ ਵਿੱਚ ਪੰਜ ਤੋਂ ਲੈ ਕੇ 6 ਚਮਚ ਨੇ ਜਿਹੜੇ ਉਹ ਦੇਸੀ ਕੇਉ ਦੇ ਪਾਏ ਨੇ ਤੇ ਇਹਨੂੰ ਆਪਾਂ ਹਲਕਾ ਜਿਹਾ ਗੈਸ ਦੀ ਫਲੇਮ ਲੋ ਕਰਕੇ ਭੁੰਨਣਾ ਵਾ ਤੇ ਉਦੋਂ ਤੱਕ ਆਪਾਂ ਇਹਨੂੰ ਭੁੰਨਾਂਗੇ ਵੀ ਜਦ ਤੱਕ ਇਹ ਝੋ ਹਲਕੀ ਹਲਕੀ ਜੀ ਸਮੈਲ ਨਾ ਆਉਣ ਲੱਗ ਜਾਵੇ ਨਾਰੀਅਲ ਦੀ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਵੇਖਿਓ ਤੇ ਇਹਦੇ ਵਿੱਚ ਹੁਣ ਆਪਾਂ ਐਡ ਕਰਾਂਗੇ ਸੁੱਕਾ ਦੁੱਧ ਮੈਂ ਉਨਾ ਹੀ ਮਤਲਬ ਜਿਹੜਾ ਇਹ ਮਿਲਕ ਪਾਊਡਰ ਉਨਾ ਹੀ ਲਿਆ ਜਿੰਨਾ ਕਿ ਆਪਣਾ ਨਾਰੀਅਲ ਦਾ ਬਰਾਦਾ ਸੀਗਾ ਇਹਨੂੰ ਬਰਾਬਰ ਮਾਤਰਾ ਚ ਲੈਣਾ ਆਪਾਂ ਉਹੀ ਭਾਂਡੇ ਨਾਲ ਹੀ ਇਹਨੂੰ ਆਪਾਂ ਨਾਪ ਕੇ ਇਹਦੇ ਚ ਪਾ ਲਾਂਗੇ ਇਹਨੂੰ ਆਪਾਂ ਮਿਲਾਵਾਂਗੇ ਤੇ ਇਹਦੇ ਵਿੱਚ ਇਸ ਤੋਂ ਬਾਅਦ ਆਪਾਂ ਦੁੱਧ ਪਾਵਾਂਗੇ ਇਹ ਤਕਰੀਬਨ 100 ml ਦੇ ਕਰੀਬ ਇਹ ਦੁੱਧ ਆ ਇਹ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਹਿਲਾ ਲਾਂਗੇ ਇਦਾਂ ਦੀਆਂ ਹੋਰ ਈਜ਼ੀ ਰੈਸਪੀ ਜਾਣਨ ਦੇ ਲਈ ਪਲੀਜ਼ ਸਾਡੇ ਚੈਨਲ ਨੂੰ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਕਰੋ ਬੈਲ ਆਈਕਨ ਦਬਾਓ ਤਾਂ ਕਿ ਜਿਹੜੀ ਸਾਡੀ ਵੀਡੀਓ ਆ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਗੈਸ ਬੰਦ ਕਰਕੇ ਹਿਲਾ ਲਾਂਗੇ ਗੈਸ ਦੇ ਉੱਪਰ ਆਪਾਂ ਇਹਨੂੰ ਸਿਰਫ 2 ਤੋਂ ਲੈ ਕੇ 3 ਮਿੰਟ ਤੱਕ ਹੀ ਭੁੰਨਣਾ ਜ਼ਿਆਦਾ ਨਹੀਂ ਭੁੰਨਣਾ ਹੈਗਾ ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਆ ਜਿਹੜਾ ਪੂਰਾ ਖੰਡ ਪਾ ਦਾਂਗੇ ਇਹ ਤੁਸੀਂ ਆਪਣੇ ਟੇਸਟ ਅਕੋਰਡਿੰਗ ਪਾਉਣੀ ਹੈ ਜੇ ਤੁਹਾਨੂੰ ਘੱਟ ਪੂਰਾ ਮਤਲਬ ਘੱਟ ਮਿੱਠਾ ਪਸੰਦ ਆ ਤਾਂ ਤੁਸੀਂ ਅੱਧਾ ਵਾਲ ਪਾ ਲਓ ਜੇ ਜ਼ਿਆਦਾ ਪਸੰਦ ਦਾ ਪੂਰਾ ਪਾ ਸਕਦੇ ਹੋ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਜਿਹੜਾ ਮਿਕਸ ਕਰ ਲੈਣਾ ਬਹੁਤ ਹੀ ਟੇਸਟੀ ਤੇ ਈਜ਼ੀ ਇਹ ਇਹ ਬਰਫੀ ਘਰ ਦੇ ਵਿੱਚ ਬਣਾ ਕੇ ਤੁਸੀਂ ਟਰਾਈ ਕਰਿਓ ਬਹੁਤ ਹੀ ਟੇਸਟੀ ਬਣਦੀ ਹੈ ਇਦੇ ਵਿੱਚ ਮੈਂ ਫੂਡ ਕਲਰ ਵੀ ਪਾ ਪਾ ਰਹੀ ਹਾਂ ਪਰ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ ਇਹ ਆਪਸ਼ਨਲ ਹੈ ਚਾਹੇ ਤਾਂ ਨੂੰ ਦੁੱਧ ਵਿੱਚ ਪਾ ਕੇ ਮਿਲਾ ਕੇ ਪਾ ਦੋ ਤੇ ਚਾਹੇ ਪਾਣੀ ਚ ਮੈਂ ਪਾਣੀ ਚ ਪਾ ਕੇ ਆਪਾਂ ਇਹਦੇ ਚਾ ਜਿਹੜਾ ਮਿਕਸਚਰ ਤਿਆਰ ਕੀਤਾ ਆਪਾਂ ਨੇ ਮਿਕਸਚਰ ਇਹਦੇ ਵਿੱਚ ਪਾ ਦੇਣਾ ਇਹਨੂੰ ਰੜਾ ਲਾਂਗੇ ਇਹਦੇ ਨਾਲ ਜਿਹੜਾ ਹਲਕਾ yellow color ਆ ਜਾਊਗਾ ਆਪਣੇ ਕੋਕੋਨਟ ਵਰਫੀ ਚ ਤੇ ਦੇਖਣ ਨੂੰ ਬਹੁਤ ਹੀ ਸੋਹਣੀ ਲੱਗੂਗੀ ਤੁਸੀਂ ਹੋਰ ਕਲਰ ਵੀ ਐਡ ਕਰ ਸਕਦੇ ਹੋ ਗ੍ਰੀਨ ਵੀ ਕਰ ਸਕਦੇ ਹੋ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤਾਂ ਕਿ ਜਿਹੜੇ ਵਿੱਚ ਇਹਦੇ ਵਿੱਚ ਕੱਚੇ ਇਹਦੀ ਸੁੱਕੇ ਦੁੱਧ ਦੀ ਕੋਈ ਵੀ ਗੱਠ ਨਾ ਰਹੇ ਇਸ ਤੋਂ ਬਾਅਦ ਆਪਾਂ ਇੱਕ ਪਲੇਟ ਦੇ ਵਿੱਚ ਜਿਹੜਾ ਇਹਨੂੰ ਆਪਾਂ ਸੈੱਟ ਕਰ ਦਾਂਗੇ ਇਹਨੂੰ ਬਰਫੀ ਨੂੰ ਸੈੱਟ ਹੋਣ ਦੇ ਲਈ ਤਕਰੀਬਨ 3 ਘੰਟੇ ਲੱਗਦੇ ਆ ਮਿਕਸਚਰ ਤਿਆਰ ਕਰਨ ਦੇ ਮਿਕਸਚਰ ਤਿਆਰ ਕਰਨ ਦੇ ਲਈ ਸਿਰਫ 3 ਤੋਂ ਲੈ ਕੇ 5 ਮਿੰਟ ਦਾ ਹੀ ਸਮਾਂ ਲੱਗਦਾ ਹੋ ਤੁਸੀਂ ਚਾਹੇ ਇਹਦੇ ਲੱਡੂ ਵੀ ਵਟ ਸਕਦੇ ਹੁਣ ਆਪਾਂ ਇਹਨੂੰ ਇਹਦੇ ਚਾ ਜਿਹੜਾ ਆਪਣਾ ਡੋ ਤਿਆਰ ਕੀਤਾ ਹੋਇਆ ਵਾ ਇਹਨੂੰ ਪਲੇਟ ਦੇ ਵਿੱਚ ਆਪਾਂ ਨੇ ਸੈੱਟ ਕਰ ਦੇਣਾ ਵਾ ਦੇਖੋ ਕਿੰਨਾ ਵਧੀਆ ਕਲਰ ਆਇਆ ਵਾ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਸੈੱਟ ਕਰ ਦਾਂਗੇ ਤੇ ਇਸ ਤੋਂ ਬਾਅਦ ਆਪਾਂ ਇਹਨੂੰ 3 ਘੰਟੇ ਦੇ ਲਈ ਫ੍ਰਿਜ ਦੇ ਵਿੱਚ ਰੱਖ ਦਾਂਗੇ ਨੂੰ ਤੁਸੀਂ ਆਮ ਹੀ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ ਇਹਨੂੰ ਤੁਸੀਂ ਹਫਤੇ ਹਫਤੇ ਤੱਕ ਸਟੋਰ ਵੀ ਕਰ ਸਕਦੇ ਹੋ ਇਦਾਂ ਮੈਂ ਇਹਦੇ ਉੱਤੇ ਹੋਰ ਦਵਾਰਾ ਤੋਂ ਆ ਜਿਹੜਾ ਦੇਸੀ ਘਿਓ ਲਾਤਾ ਇਹਦੇ ਨਾਲ ਆ ਜਿਹੜਾ ਟੇਸਟ ਬਹੁਤ ਹੀ ਵਧੀਆ ਹੁੰਦਾ ਵਾ ਹੁਣ ਆਪਾਂ ਇਹਨੂੰ ਜਿਹੜਾ ਫ੍ਰੀਜ ਦੇ ਵਿੱਚ ਰੱਖ ਦਾਂਗੇ ਬਾਕੀ ਨੂੰ ਪਪਰ ਗਾਰਨਿਸ਼ ਵੀ ਕਰ ਦਾਂਗੇ ਬਰਾਦੇ ਦੇ ਨਾਲ 3 ਘੰਟੇ ਨੂੰ ਫ੍ਰੀਜ ਤੇ ਰੱਖਣ ਤੋਂ ਬਾਅਦ ਆ ਜਿਹੜਾ ਆਪਾਂ ਇਹਦੇ ਪੀਸੇ ਕੱਟਾਂਗੇ ਤੁਸੀਂ ਆਪਦੇ ਹਿਸਾਬ ਨਾਲ ਜਿੱਦਾਂ ਤੁਹਾਨੂੰ ਭਾਜੰਦ ਨੇ ਕੱਟ ਸਕਦੇ ਹੋ 3 ਘੰਟੇ ਜਿਹੜੇ ਫ੍ਰਿਜ ਚ ਰੱਖਤੀ ਸੀ ਆਪਾਂ ਜਿਹੜੀ ਆਪਾਂ ਮਠਿਆਈ ਬਣਾਈ ਸੀ ਕੋਕੋਨਟ ਹੁਣ ਆਪਾਂ ਇਹਦੇ ਜਿਹੜਾ ਪੀਸ ਕੱਟ ਲਾਂਗੇ ਤੇ ਆਪਣੇ ਕੋਕੋਨਟ ਬਰਫੀ ਆ ਜਿਹੜੀ ਬਣ ਕੇ ਤਿਆਰ ਆ ਘਰ ਦੇ ਵਿੱਚ ਕੋਈ ਮਹਿਮਾਨ ਆ ਜੇ ਜਾਂ ਆਪ ਵੀ ਘਰ ਦੇ ਵਿੱਚ ਕੋਈ ਬਰੀ ਮਿੱਠਾ ਖਾਣ ਨੂੰ ਦਿਲ ਕਰਦਾ ਤਾਂ ਤੁਸੀਂ ਇਹਨੂੰ ਬਹੁਤ ਆਸਾਨੀ ਦੇ ਨਾਲ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ ਤੇ ਤੁਸੀਂ ਆਪਣੇ ਹਿਸਾਬ ਦੇ ਨਾਲ ਆ ਜਿਹੜੇ ਇਹਦੇ ਪੀਸਿਸ ਕੱਟ ਕਰ ਸਕਦੇ ਹੋ ਪਲੀਜ਼ ਸਾਡੇ ਚੈਨਲ ਨੂੰ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਦਬਾਓ ਹੁਣ ਆਪਾਂ ਜਿਹੜੇ ਇਹਦੇ ਪੀਸ ਕੱਟ ਲਾਂਗੇ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਮਠਿਆਈ ਇਹਨੂੰ ਇੱਕ ਵਾਰੀ ਜ਼ਰੂਰ ਘਰ ਦੇ ਵਿੱਚ ਬਣਾ ਕੇ ਟਰਾਈ ਕਰਿਓ ਤੇ ਜ਼ਿਆਦਾ ਮਿਹਨਤ ਨਹੀਂ ਲੱਗਦੀ ਹੈਗੀ ਬਹੁਤ ਜਲਦੀ ਬਣ ਜਾਂਦੀ ਹੈ ਤੇ ਇਨਗਰੀਡੀਅੰਟ ਆ ਜਿਹੜੇ ਇਹਦੇ ਵਿੱਚ ਆਮ ਜਿਹੇ ਹੀ ਪੈਂਦੇ ਨੇ ਆਮ ਹੀ ਆਪਣੇ ਘਰ ਦੀ ਰਸੋਈ ਦੇ ਵਿੱਚ ਆ ਜਿਹੜੇ ਹੁੰਦੇ ਨੇ ਦੋ ਤੋਂ ਲੈ ਕੇ ਤਿੰਨ ਇਨਗਰੀਡੀਅੰਟ ਨੇ ਜਿਹੜੇ ਆਪਾਂ ਇਹਦੇ ਵਿੱਚ ਪਾਏ ਨੇ ਦੇਖੋ ਕਿੰਨੀ ਸੋਹਣੀ ਜਿਹੜੀ ਆਪਣੀ ਬਰਫੀ ਆ ਉਹ ਰੈਡੀ ਹੋਈ ਆ ਬਣ ਕੇ ਤੈਨੂੰ ਘਰ ਦੇ ਵਿੱਚ ਬਣਾਓ ਖਾਓ ਇੰਜੋਏ ਕਰੋ ਤੇ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ